ਝੰਡੇ ਵਾਲੀ ਇੱਕ ਬੱਕਰੀ ਹੈ।
ਤੈਂ ਕਿੰਨੇ ਬੱਕਰੀਆਂ? ਚੱਲ ਦਿਖਾ ਲਾ ਬਾਬਾ ਮੁੱਲ।
ਆਹ ਤਾਂ ਨਿਬੇੜੋ ਪਹਿਲਾਂ।
ਚਲੋ ਆ ਜਾਓ ਜੀ, ਆ ਜਾਓ ਜੀ,
ਰਹਿ ਬਣਾਓ, ਰਹਿ ਬਣਾਓ।
ਇੱਧਰ ਆ ਬਾਈ। ਹਾਂਜੀ,
ਨਹੀਂ ਪੁੱਛਦਾ ਸੀ ਮੰਗਦਾ ਕੀ ਹੈ ਬਾਈ?
ਆਪਣੇ
ਸੱਤ ਹਜ਼ਾਰ ਦੀ ਦੀ ਯਾਰ।
ਬੜਾ
ਕੋਈ ਥੋੜਾ ਨਹੀਂ, ਪੈਸੇ ਲੈ ਲੈ। ਕੋਈ ਥੋੜਾ ਨਹੀਂ, ਪੈਸੇ ਲੈ ਲੈ।
ਬੜਾ
ਚਲੋ ਆਓ।
ਲੈ ਲੈ, ਵਕਤ ਹੈ ਇਹ। ਲਿਓ ਪੈਸੇ ਲੈਣ ਤੇਰਾ ਭੈਣ ਦੀ ਗੱਲ ਨਵੇਂ ਸੱਤ।
ਦੇਵਾਂ।
ਓਏ ਮਖਾ ਮੰਨ ਲੈ, ਵਿਕਣੀ ਨਹੀਂ ਇਹ।
ਉਹ ਕਹਿੰਦਾ ਥੋੜਾ ਯਾਰ ਜਵਾਕ ਆ।
ਬੜਾ ਥੋੜਾ ਹੈ।
ਸਾਢੇ ਸੱਤ ਲੈ ਲੈ ਬਾਹਰ।
ਸਾਢੇ ਸੱਤ ਥੋੜਾ। ਹਾਂ ਵੀ ਉਹ ਰੱਖ ਲੈਂਗੇ,
ਕੀ ਤੂੰ ਦੇਖ, ਮਿੰਟ ਮੇਰੇ ਕੋਲ ਚੱਲ ਹੀ ਜਾਣੀ।
ਉਹ ਰੱਖ ਲੈਂਗੇ।
ਹਾਂ, ਰੱਖ ਲਈ।
ਨਹੀਂ ਮਿੱਤਰਾ, ਪੂਰਾ ਬਸ ਅੱਠ ਤਾਂ ਹੋ ਗਿਆ ਇਹ ਸੌਦਾ।
ਆ ਜਾ।
ਹੁਣ ਨਹੀਂ ਥੋੜਾ, ਹੁਣ ਮੈਚ ਤੇਰਾ ਪੂਰਾ ਕਰਤਾ।
ਸਿਆਣਾ ਗੱਲਾਂ ਨਾ ਕਰ।
ਚੱਲ ਨੌ ਕਰ।
ਨਾ ਨਾ, ਪੂਰਾ ਨਿਬੇੜਤਾ ਅੱਠ ਹਜ਼ਾਰ ਚ।
ਕੰਮ ਦੀ ਆਪਣੇ ਕੱਲੇ ਪੈਸੇ ਨਹੀਂ ਦੇਖੀ ਦੇ ਹੁੰਦੇ।
ਉਹ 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 ਕੋਈ ਨਾ, ਉਹ ਗੱਲ
ਨੌ ਨੌ
ਨਾ ਨਿਬੇੜਤਾ ਤੇਰਾ,
ਚੱਲ ਕੋਈ ਗੱਲ ਨਹੀਂ, ਜਾ
ਨੌ ਕਰ ਦੋ।
ਬੌਲਾ ਨਾ ਹੋ।
ਲੈ ਲਾ ਤੂੰ।
ਨਾ ਨਾ, ਨਿਬੇੜਤਾ ਮੈਨੇ ਅੱਠ ਚ ਤੇਰਾ ਨਿਬੇੜਤਾ।
ਉਹ ਯਾਰ ਆ ਜਾ ਬਾਈ ਰਾਜੂ ਯਾਰ,
ਨਾ ਐ ਉਹ ਲੈਂਦਾ ਨਹੀਂ ਵਿਚਾਰਾ, ਉਹਦੇ ਵੀ ਬਾਂਹ ਇੱਕ ਹੈ, ਉਹਨੇ ਵੀ ਬਾਂਹ ਇੱਕ ਹੈ, ਗਰੀਬ ਆਦਮੀ ਆ ਉਹ।
ਮੈਂ ਵੀ ਵੇਚਣੀ ਆਗਾ। ਹੈਂ।
ਉਹਨੇ
ਓਏ ਇੱਕ ਵਾਲੀ ਬੱਕਰੀ ਵਾਲੀ ਸੀ, ਵਧ ਗਿਆ ਜਮਾ।
ਵਧੀਆ ਕੁਛ ਨਹੀਂ ਕਰਨਾ ਤਾਂ ਕਹਾਂ ਵੇਚਣੀ ਹੈ।
ਉਹ ਬਾਈ ਰੰਗ ਪਤੰਗ ਹੈ ਨੀਗਾ, ਆਹੀ ਕਾਲੀ ਹੁੰਦੀ ਤੇਰੀ ਇੰਨੇ ਤੋਂ ਹੀ ਲੈ ਲੈਣੀ।
ਆ ਜਾ।
ਉਹ ਦੇ ਅੱਠ ਹਜ਼ਾਰ ਚ ਨਿਬੇੜਤਾ। ਓਏ ਬਸ ਛੱਡ ਦੇ ਨਾ ਗੱਲਾਂ ਨੂੰ।
ਉਹ ਹੋ ਗਿਆ
ਸਾਢੇ ਅੱਠ ਦੇ ਦੋ ਚੱਲ।
ਨਹੀਂ ਯਾਰ ਰਾਜੂ ਆ ਜਾ ਯਾਰ।
ਸਾਢੇ ਅੱਠ, ਸਾਢੇ ਅੱਠ,
ਤੂੰ ਪੂਰਾ ਅੱਠ ਲੈ, ਪੂਰਾ ਅੱਠ ਲੈ, ਮੈਂ ਦੇ ਦੇ ਯਾਰ, ਦੇ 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 ਦੇ।
ਦੱਸ ਖਾਸਾ
ਅੱਗੇ ਨੂੰ ਤੇ
ਸਾਢੇ ਅੱਠ ਕਰ ਦੇ ਬਾਬਾ ਤੂੰ
ਓਏ ਗਿਣ।
ਵੀਡੀਓ ਬਣੀ ਜਾਂਦੀ ਆ, ਤੂੰ ਹੈਗਾ ਜਵਾਕ, ਤੂੰ ਅਸੀਂ ਜਾਣਾ ਹਰ ਇੱਕ ਮੰਡੀ ਤੇ
ਸਾਢੇ ਅੱਠ ਕਰ ਦੇ। ਹਾਂ,
ਉਹ ਪਾਸ ਤਾਂ ਕਰ ਲਾ।
ਬਈ, ਉਹ ਉਹ ਨਹੀਂ ਗੱਲ ਹੁੰਦੀ।
ਸਾਢੇ ਅੱਠ ਕਰ ਲੈ,
ਕੱਲ ਨੂੰ ਨਾ ਕੋਈ ਗੱਲ ਹੋ ਜੇ
ਹਾਂ
ਸਾਢੇ ਅੱਠ ਕਰ।
ਤੇ ਪਾਪੇ ਅਗਲਾ ਕਹੇ ਜਵਾਕ ਤੋਂ ਬੱਕਰੀ ਲੈ ਲੈ ਕਿਉਂ ਵੀ ਬਾਪੂ।
ਵੀ ਨਾ ਬਾਈ, ਨਾਲੇ ਤੈਨੂੰ ਪਤਾ ਮੁੜ ਕੇ ਆਪਣੇ ਵੀਡੀਓ ਬਦਲ ਕੇ ਪਾਉਂਦੇ ਹੁੰਦੇ ਆ, ਤੈਨੂੰ ਅਗਲਾ ਕਹੂਗਾ ਜਵਾਕ ਨੂੰ ਠਗਾ, ਉਹ ਬਹੁਤ ਬਹੁਤ ਗੱਲਾਂ ਹੁੰਦੀਆਂ।
ਉਹਦਾ ਭਾਈ ਇਹਦੇ ਨਾਲ
ਨਾਲੇ ਆਪਣੇ ਤਾਂ ਹੋਈ ਵੀ ਅੱਗੇ ਹੋ- ਹਾਂ ਹੋਈ ਨਹੀਂ ਸੀ ਵੀ ਇੰਨੇ ਪੈਸੇ ਲੈ ਲਏ ਸਾਥੋਂ ਰਾਜੂ ਨੇ।
ਹਾਂ, ਮੈਂ ਆਪਣੇ ਨੂੰ ਤਾਂ ਹੁੰਦੀ ਐ।
ਉਹ ਉਹ ਮੁੰਡਾ
ਆਪਾਂ ਤਾਂ ਪੂਰੇ ਖੁਸ਼ ਸਾਡੇ ਅੱਠ।
ਉਹੀ ਉਹੀ ਜੋੜਤਾ,
ਦੋਸਤ
ਤੂੰ ਇਹਦੇ ਨਾਲ ਆ ਮੁੰਡਾ।
ਕਿਸੇ ਨੇ ਉਹੀ ਜੋੜਤਾ, ਕਹਿੰਦੇ ਰਾਜੂ ਨੇ ਲੁੱਟ ਲਏ।
ਕਾਹਤੋਂ ਕਮਲ ਮਾਰਦਾ?
ਹਾਂ, ਨਹੀਂ ਨਹੀਂ
ਆਪਾਂ ਅੱਠ ਹਜ਼ਾਰ ਪਾ ਕੇ ਸੋਲਾਂ ਦੀ ਬੱਕਰੀ ਲਵਾਂਗੇ ਵਧੀਆ, ਦੋ ਤਿੰਨਾਂ ਬੱਚਿਆਂ ਵਾਲੀ।
ਨਹੀਂ ਨਹੀਂ, ਉਹ ਨਾਲ ਆ ਮੁੰਡਾ ਜੀ ਉਹਦੇ, ਉਹ ਮੁੰਡਾ ਨਾਲ ਹੀ ਹੈ।
ਨਹੀਂ ਨਾਲ ਨਹੀਂ।
ਹੂੰ
ਆ ਯਾਰ ਰਾਜੂ, ਮੰਨ ਲਿਆ ਕਰ ਤੂੰ ਗੱਲ।
ਨਹੀਂ ਨਹੀਂ,
ਉਹ ਨਾਲ ਨਹੀਂ ਹੋਣਾ ਇਹਨੇ ਕੋਈ।
ਉਹ ਸਾਢੇ ਅੱਠ ਨਾਲ ਹੀ ਆ, ਦੇਖੋ ਨਾਲ ਹੀ ਤਿੰਨ ਚਾਰ ਬੰਦੇ।
ਅਸੀਂ ਜਵਾਕ ਤੋਂ ਡਰਦੇ ਆਂ ਵਿਚਾਰੇ, ਨਿਆਣਾ ਬੱਚਾ ਹੈ।
ਕਰੋ ਬਾਈ, ਅਗਲਾ ਬਹੁਤ ਕੁਛ
ਆਏ ਨਿਆਣੇ ਨੀ ਕਹਿੰਦਾ,
ਹੈਂ?
ਕਹਿੰਦਾ
ਆਏ ਨਿਆਣੇ ਨੀ ਕਹਿੰਦਾ। ਸਾਢੇ ਅੱਠ ਕਰ ਦੋ,
ਬਹੁਤ ਔਖਾ ਹੋਇਆ।
ਬੀਬੀ
ਚੱਲ ਕੋਈ ਨਹੀਂ ਛੋਟੇ ਭਾਈ, ਤੇਰੀ ਲਿਹਾਜ਼ ਨੂੰ ਦੋ ਸੌ ਤੇ ਅੱਠ ਦੀ ਦੇਤੀ ਬੱਲੇ ਰੁਪਏ। ਚੱਕ ਨਾ ਹੁਣ ਨਾ ਬੋਲ।
ਸਾਢੇ ਅੱਠ ਤੱਕ
ਚਲੋ ਵੀ
ਉਹ ਦੋ ਸੌ ਉਤਲਾ ਮੇਰਾ ਵਾ, ਅੱਠ ਤੇਰਾ, ਉਹਦਾ ਦਲਾਲੀ ਤੇ ਲੈਣੀ ਹੈ।
ਮਾੜਾ ਜਿਹਾ ਹੋਰ ਕਰਾ।
ਨਾ ਹੁਣ ਮਾੜਾ ਜਿਹਾ ਨਹੀਂ ਹੁੰਦਾ
ਆਈ ਇਹ ਤਾਂ
ਹੁਣ ਤਾਂ ਸ- ਇਹ ਹੈ ਨਹੀਂ ਕਿਸੇ ਜਾਤ ਚ ਨਹੀਂ ਨਾ। ਇਹਨੇ ਦੋ ਰੁਪਏ ਕਮਾ ਲੂਗਾ ਵਿਚਾਰਾ, ਇਹ ਵੀ ਵੇਚੂਗਾ ਗਾ। ਬੱਚਾ ਹੁੰਦਾ ਤੇਰੀ ਬੱਕਰੀ ਪੰਦਰਾਂ ਸੋਲਾਂ ਦਾ ਹਜ਼ਾਰ ਦੀ ਤੀ ਯਾਰ। ਇੱਕ ਤੇਰੀ ਗੱਲ ਤੇ ਮੈਂ ਫੁੱਲ ਚਾੜ ਤੇ ਮੈਂ ਤੇਰੀ ਵੇਚਣੀ ਵੀ ਨਹੀਂ ਤੀ ਇਹ। ਮੈਂ ਉਹ ਜਵਾਕ ਦਾ ਮਨ ਮਾੜਾ ਹੋ ਰਿਹਾ ਵਿਚਾਰੇ ਦਾ, ਇਹਦੇ ਜੀ- ਇਹ ਸੱਦ ਕੇ ਵਿਚਾਰਾ ਕਰਦਾ, ਵਿਚਾਰਾ ਮਾਨ ਕਰਕੇ ਲਿਆ।
ਇੱਕ ਤਾਂ ਸਾਨੂੰ ਸੱਦ ਕੇ ਲਿਆ।
ਦੋ ਸੌ ਟੁੱਟੇ
ਕੋਈ ਨਹੀਂ, ਮੇਮਣੀ ਤਾਂ ਮੇਰੇ ਚੱਕ ਲਈ ਦੋ ਹਜ਼ਾਰ ਦੀ ਤਿੰਨ ਦੀ, ਤੇਰਾ ਮਾਨ ਪੂਰਾ ਕਰ ਦੂੰ। ਵੀਡੀਓ ਗਲਤ ਨਾ ਪਾ ਦੀ ਮੇਰੇ ਤੇ ਕੰਜਰਾ, ਮੈਂ ਆਪ ਗਰੀਬ ਆਦਮੀ ਆ।
ਨਾ ਨਾ, ਮੈਂ ਤਾਂ ਮੈਂ ਤਾਂ ਵੀਡੀਓ ਕੀ ਪਾਉਣੀ।
ਹਾਂ।
ਚੌਦਾਂ ਪੰਦਰਾਂ ਸੋਲਾਂ।
ਪਰ ਪਰ ਤੇਰੀ ਗੱਲ ਤੇ ਫੁੱਲ ਚਾੜੀ ਆ।
ਆ ਲਓ ਜੀ, ਆ ਲਓ ਜੀ, ਚੱਕੋ।
ਕੋਈ ਨਹੀਂ, ਕੋਈ ਨੀ। ਲਓ ਜੀ ਮਹਾਰਾਜ, ਦੋ ਹਜ਼ਾਰ।
ਆ ਨੋਟ ਪੱਟ, ਆ ਇੱਕ ਨੋਟ ਦੇ ਦੇ। ਲਿਆਓ ਨੋਟ ਬਦਲ ਲਓ। ਫੜ ਜਾ ਫਰੋਣੀ ਚ।
ਕੋਈ ਨਹੀਂ,
ਹਾਂ, ਆ ਬਸ।
ਕੋਈ ਆ ਦੋ ਸੌ ਤੇਰਾ ਜੀ।
ਇਹ ਤੋਂ ਸੌ ਤੁਸੀਂ ਰੱਖ ਲਓ।
ਲੈ, ਸੌ ਰੱਖ ਲੈ ਨਾ, ਸੌ ਤੇਰੀ ਲਿਖਾਈ ਤੇਥੋਂ ਖੁਸ਼ ਹੋ ਗਈ, ਸੌ ਲਿਆ ਨਹੀਂ, ਮੈਂ ਦੋ ਸੌ ਢਾ ਕੇ ਲੈ ਲੈਂਦਾ।
ਠੀਕ।
ਇਹ ਰੱਖਣਾ, ਇਹ ਵੀ ਰੱਖ ਲੈ।
ਨਾ ਨਾ, ਕੋਈ ਗੱਲ ਨਹੀਂ।
ਹਾਂ, ਕਿਤੇ ਕਹਿੰਦੇ ਰਾਜੂ ਲੈ ਗਿਆ, ਮੈਨੂੰ ਕੋਈ ਗੱਲੇ ਨਹੀਂ,
ਨਾ ਨਾ, ਰੱਖੋ ਰੱਖੋ।
ਹਾਂ,
ਨਾ ਨਾ।
ਮੈਂ ਤਾਂ ਖੁਸ਼ ਤਬੀਅਤ ਬੰਦਾ।
ਚੱਲ ਖੋਲ ਬੱਟਾ।
ਐ ਕਰੀ, ਅੱਠ ਤੈਨੂੰ ਬਚ ਗਿਆ, ਸੌ ਦੀ ਤੇਰੀ ਲਿਖਾਈ ਹੋਊ।
ਚਲੋ ਵੀਰੇ, ਲਿਖਾਈ ਦਾ।
ਅੱਠ ਸਾਂਭ ਕੇ ਸਿਆਣੇ ਬੰਦੇ ਨੂੰ ਫੜਾ ਦੇ, ਕਿਤੇ ਖੋ ਦੇ।
ਨਾ ਨਾ, ਕੋਈ
ਲਿਆ ਵੀ ਸੌ ਦੇ
ਆ ਸੌ ਦੇ ਦੇ, ਉਹਨਾਂ ਨੂੰ ਲਿਖਾਈ ਕਰਵਾ ਦੀ ਹੁਣ ਆਪ ਜਾ ਕੇ।
ਪਰਚੀ ਦੇ ਦੇ ਨਾਲ।
ਪਰਚੀ ਇਹਨੂੰ ਦੇ ਆਈ, ਪਰ ਪਰਚੇ ਨੂੰ ਤੂੰ ਸੌ ਦੇ ਆਈ।
ਪਰਚੀ।
ਪਰਚੀ ਲੈ ਜਾ ਨਾਲ।
ਤੂੰ ਦੇ ਆਈ ਸੌ।
ਇਹਦਾ ਨਾਂ ਆ ਲੈ ਲੈ, ਫੜ ਸੌ ਰੁਪਏ ਆ ਲੈ, ਇਹ ਮੇਰਾ।
ਉਹਦੇ ਵਿੱਚ ਪਈ ਹੈ।